ਜੈ ਸ਼੍ਰੀ ਰਾਮ। ਮੈਂ ਇਲਾਕਾ ਨਿਵਾਸੀਆਂ ਨੂੰ ਬੜਾ ਆਪਣੇ ਆਪ ਨੂੰ ਖੁਸ਼ ਨਸੀਬ ਅ, ਮਹਿਸੂਸ ਕਰਦਾ ਵਾਂ ਕਿ ਮੈਂ ਇਲਾਕਾ ਨਿਵਾਸੀਆਂ ਨੂੰ ਪਹਿਲੀ ਗੱਲ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਵਾਂ। ਉਸ ਤੋਂ ਬਾਅਦ ਮੈਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਵੀ ਕਰਦਾ ਵਾਂ ਤੇ ਉਹਨਾਂ ਵਾਸਤੇ ਖੁਸ਼ਖਬਰੀ ਵੀ ਆ। ਮਜੀਠਾ ਰੋਡ ਤੁੰਗਾਂ ਵਾਲਾ ਗੇਟ ਤੋਂ ਅੱਗੇ ਅਸੀਂ ਰੈਸਟੋਰੈਂਟ ਖੋਲ੍ਹਿਆ ਹੈ ਦੀਵਾਲੀ ਦੇ ਉੱਤੇ। ਅਸੀਂ ਦੋ ਤਿੰਨ ਦਿਨ ਪਹਿਲਾਂ ਇਸ ਕਰਕੇ ਖੋਲ੍ਹਿਆ ਕਿ ਲੋਕਾਂ ਨੂੰ ਇੱਥੇ ਫਰੈਸ਼ਮੈਂਟ ਮਿਲੇ, ਉਹ ਆਪਣੀਆਂ ਸਵੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੀ ਵੀ ਟੈਨਸ਼ਨਾਂ ਹੁੰਦੀਆਂ ਉਹਨਾਂ ਨੂੰ ਖਤਮ ਕਰਨ ਵਾਸਤੇ ਇੱਥੇ ਇੰਜੋਏ ਕਰਨ ਆਉਣ। ਇੱਥੇ ਅਗਰ ਕਿਸੇ ਨੇ ਘਰ ਵਾਸਤੇ ਪੈਕ ਕਰਵਾਉਣਾ ਵਾ, ਇਹ ਮੋਬਾਈਲ ਨੰਬਰਸ ਹੈ, ਇਹਨਾਂ 'ਤੇ ਕੰਟੈਕਟ ਕਰ ਸਕਦੇ ਨੇ ਅਤੇ ਸਾਨੂੰ ਫੋਨ ਦੇ ਉੱਤੇ ਔਡਰ ਦੇ ਸਕਦੇ ਨੇ। ਹੋਮ ਡਿਲੀਵਰੀ ਵੀ ਅਵੇਲੇਬਲ ਹੈ ਅਤੇ ਮੈਂ ਉਹਨਾਂ ਨੂੰ ਕਹਾਂਗਾ ਆਪਣੇ ਭਰਾਵਾਂ ਨੂੰ, ਨਹੀਂ, ਹੋਮ ਡਿਲੀਵਰੀ ਦਾ ਕੋਈ ਚਾਰਜ ਨਹੀਂ ਲਵਾਂਗੇ, ਜੋ ਵੀ ਹੋਏਗਾ, ਬਟ ਘੱਟੋ ਘੱਟ ਜਿਹੜੀ ਹੋਮ ਡਿਲੀਵਰੀ ਹੋਏ ਜ਼ਿਆਦਾ ਘੱਟੋ ਘੱਟ ਬਿੱਲ ਉਹਦਾ ਤਿੰਨ ਸੌ ਰੁਪਏ ਜ਼ਰੂਰ ਹੋਵੇ।
ਕੋਈ ਚਾਰਜ ਵੀ ਆ ਹੋਮ ਡਿਲੀਵਰੀ ਦਾ? ਕਿੱਥੋਂ ਤੱਕ ਜਿਹੜੀ ਅੰਮ੍ਰਿਤਸਰ ਦੇ ਵਿੱਚ ਕੀਤੀ ਜਾਏਗੀ ਡਿਲੀਵਰੀ?
ਡਿਲੀਵਰੀ ਆਪਾਂ ਬਾਈਪਾਸ ਤੋਂ ਲੈ ਕੇ ਸ਼੍ਰੀ ਚੰਦ ਗੁਰਦੁਆਰੇ ਤੱਕ, ਮਜੀਠਾ ਰੋਡ ਕਾਲਾਮਾਲਾ ਚੌਂਕ ਤੱਕ, ਆਪਣਾ ਬਟਾਲਾ ਰੋਡ ਬੀਕੇ ਢਾਬੇ ਤੱਕ, ਇਹ ਸਾਰੇ ਏਰੀਆ ਤੱਕ ਆਪਾਂ ਹੋਮ ਡਿਲੀਵਰੀ ਦੇਵਾਂਗੇ। ਅਤੇ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਇਹ ਜ਼ਰੂਰ ਰਿਕੁਐਸਟ ਕਰਾਂਗਾ, ਇੱਕ ਵਾਰੀ ਇੱਥੇ ਜ਼ਰੂਰ ਦਰਸ਼ਨ ਦਿਓ ਅਤੇ ਹੁੰਮ ਹੁਮਾ ਕੇ ਆਇਓ ਅਤੇ ਟੇਸਟ ਲੱਗੇ ਤਾਂ ਪੈਸਾ ਦੇਣਾ, ਅਗਰ ਟੇਸਟ ਨਹੀਂ ਲੱਗੇ ਤਾਂ ਕੋਈ ਪੈਸਾ ਨਾ ਦਿਓ, ਪਰ ਦੀਵਾਲੀ ਦੇ ਉੱਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਇੱਥੇ ਆ ਕੇ।
ਖਾਣ ਪੀਣ ਦੇ ਲਈ ਕੀ ਕੀ ਦਰਸ਼ਕਾਂ ਲਈ ਖਾਸ ਬਣਾਇਆ ਗਿਆ?
ਦਰਸ਼ਕਾਂ ਵਾਸਤੇ ਨੋਨ ਵੈਜ, ਵੈਜ ਔਰ ਚਾਂਪ, ਪਨੀਰ ਟਿੱਕਾ, ਰੋਸਟਡ, ਤੰਦੂਰੀ, ਇਹ ਸਾਰੀਆਂ ਹੀ ਆਈਟਮਾਂ ਹੈਗੀਆਂ ਔਰ ਜੈਨੂਅਨ ਰੇਟ ਨਾਲ ਹੈਗੀਆਂ। ਤੁਸੀਂ ਇਹ ਦੇਖ ਸਕਦੇ ਮੈਨਿਊ ਕਾਰਡ ਦੇ ਉੱਤੇ ਕੋਈ ਵੀ ਐਕਸਟਰਾ ਚਾਰਜਿਸ ਨਹੀਂ ਲੱਗੇ। ਔਰ ਅਗਰ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਸਾਨੂੰ ਕੋਈ ਚੀਜ਼ ਨਹੀਂ ਪਸੰਦ ਆਈ ਹੈ ਤੇ ਉਹਨੂੰ ਬੇਧੜਕ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਅਸੀਂ ਉਹਨੂੰ ਇੰਪਰੂਵ ਕਰਾਂਗੇ। ਪਰ ਜਿਹੜਾ ਵੀ ਵੀਰ ਭਰਾ ਸਾਡੇ ਕੋਲ ਆਉਂਦਾ ਹੈ, ਉਹ ਟੇਸਟ ਕਰਨ ਤੋਂ ਬਾਅਦ ਸਾਨੂੰ ਇਹ ਜ਼ਰੂਰ ਦੱਸੇ ਕਿ ਭਾਜੀ ਇੱਥੇ ਆਹ ਕਮੀ ਰਹਿ ਗਈ, ਇਹਨੂੰ ਇਸ ਤਰ੍ਹਾਂ ਇੰਪਰੂਵਮੈਂਟ ਕਰੋ। ਅਸੀਂ ਉਹਨਾਂ ਦੇ ਸਹਿਯੋਗ ਨਾਲ ਇਹਨੂੰ ਅਗਾਂਹ ਤੋਂ ਵਧਾਵਾਂਗੇ ਅਤੇ ਜਿਹੜੀ ਸਾਡੇ ਵਿੱਚ ਕੋਈ ਕਮੀ ਪੇਸ਼ੀ ਰਹਿ ਜਾਏਗੀ ਉਹਦਾ ਆਪਾਂ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਔਰ ਇੱਕ ਮਾਨਯੋਗ ਸਾਡੇ ਅਸ਼ਵਨੀ ਕੁਮਾਰ ਪੱਪੂ ਜੀ ਅਤੇ ਸ਼੍ਰੀ ਯੋਗਰਾਜ ਫੌਜੀ ਜੀ, ਜ਼ਿਲ੍ਹਾ ਪ੍ਰਧਾਨ, ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ, ਉਹ ਇੱਥੇ ਮਹੂਰਤ ਕਰਕੇ ਗਏ ਸੀ। ਸਾਰਿਕਾ ਸ਼ਰਮਾ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਦੇ, ਉਹ ਵੀ ਇੱਥੇ ਆਏ ਸੀ, ਉਹ ਵੀ ਇਹ ਉਦਘਾਟਨ ਕਰਕੇ ਗਏ ਸੀ ਅਤੇ ਉਹਨਾਂ ਦੇ ਪਿਆਰ ਸਹਿਤੂ ਬਹੁਤ ਹੀ ਵਧੀਆ ਰਿਸਪੋਂਸ ਮਿਲਦਾ। ਤੁਸੀਂ ਦੇਖ ਰਹੇ ਜੋ ਸਾਰੇ ਪਾਸੇ ਵੀ ਸਾਰੇ ਟੇਬਲ ਹੈ। ਹਜੇ ਸਾਡਾ ਫਸਟ ਸੈਕਿੰਡ ਡੇ ਹੈ ਤੇ ਬਹੁਤ ਅੱਛਾ ਰਿਸਪੌਂਸ ਮਿਲਦਾ ਹੈ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ ਕਿ ਤੁਸੀਂ ਆਉਣਾ ਜ਼ਰੂਰ ਸਾਡੇ ਕੋਲ।
ਕੀ ਰੇਟ ਕੀ ਰੱਖੇ ਗਏ ਹੈ?
ਰੇਟ ਬਹੁਤ ਜੈਨੂਇਨ ਰੱਖੇ ਗਏ ਆ। ਮੈਂ ਕਿਸੇ ਨਾਲ ਰੇਟ ਕਿਤੇ ਵੀ ਕੰਪੇਅਰ ਨਹੀਂ ਕੀਤਾ, ਕਿਸੇ ਨਾਲ ਵੀ ਰੇਟ ਕੰਪੇਅਰ ਨਹੀਂ ਕੀਤਾ। ਫਸਟ ਆਫ ਆਲ, ਲੋਕੀ ਮਰੇ ਮੁਰਗੇ ਲੈਂਦੇ ਆ, ਉਹ ਸੇਲ ਕਰਦੇ ਆ, ਜਿਹਦੇ ਵਾਸਤੇ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਕਿਸੇ ਵੀ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਹੈ। ਕੋਈ ਵੀ ਚੀਜ਼ ਬੇਹੀ ਨਹੀਂ ਦਿੱਤੀ ਜਾਏਗੀ, ਜੋ ਵੀ ਚੀਜ਼ ਦੇਗੀ ਮਿਲੇਗੀ ਤਾਜ਼ਾ ਦੀ ਮਿਲਤੀ ਹੈਗੀ। ਕਿਚਨ ਨਾਲ ਹੈ, ਕਿਸੇ ਨੂੰ ਵੀ ਅਗਰ ਕੋਈ ਸ਼ੱਕ ਹੈ, ਕਿਚਨ ਦੇ ਵਿੱਚ ਜਾ ਕੇ ਦੇਖ ਸਕਦਾ, ਕੋਈ ਗੰਦਗੀ ਨਹੀਂ ਹੈ, ਕੋਈ ਸਫਾਈ ਨਹੀਂ ਹੈ। ਫਿਰ ਦੂਸਰੀ, ਇਸ ਦੇ ਉੱਪਰ ਥਰਡ ਫਲੋਰ ਤੇ ਹਾਲ ਹੈ, ਜਿਸ ਨੇ ਪਾਰਟੀ, ਜਨਮ ਦਿਨ ਪਾਰਟੀ ਕਰਨੀ ਹੈ ਜਾਂ ਕੋਈ ਬੱਚੇ ਦੀ ਬਰਥਡੇ ਪਾਰਟੀ ਕਰਨੀ ਹੈ, ਕਿੱਟੀ ਪਾਰਟੀਜ਼ ਕਰਨੀ ਹੈ, ਕੋਈ ਵੀ ਸੌ ਸੱਠ ਬੰਦੇ ਤੋਂ ਲੈ ਕੇ ਸੌ ਬੰਦੇ ਤੱਕ ਸਿਟਿੰਗ ਅਰੇਂਜਮੈਂਟ ਹੈ। ਇਹਨੂੰ ਤੁਸੀਂ ਬੁੱਕ ਕਰ ਸਕਦੇ ਜੋ, ਖਾਸ ਕਰ ਇਨ ਨੰਬਰਾਂ ਦੇ ਉੱਤੇ ਤੁਸੀਂ ਬੁੱਕ ਕਰ ਸਕਦੇ ਜੋ। ਆਪਣੇ ਵੀਰ ਭਰਾ ਮੇਰੇ ਸੋਹਰੇ ਸਾਹਿਬ ਜੀ ਹੈ, ਇਹ ਆਪਣੇ ਵੀਰ ਵੱਡੇ ਵੀਰ ਜੀ ਹੈ ਸੁਰਜੀਤ ਸ਼ਰਮਾ ਜੀ, ਜਿਨ੍ਹਾਂ ਦੇ ਸੰਯੋਗ ਨਾਲ ਵੀ ਇਹ ਬਹੁਤ ਅੱਛਾ ਚੱਲ ਰਿਹਾ ਹੈ। ਇਹ ਮੇਰੇ ਨਾਲ ਹੀ ਹੁੰਦੇ ਆ ਭਰਾ ਜੀ, ਸਾਡੇ ਨਾਲ ਇਕੱਠੇ ਕੰਮ ਕਰ ਰਹੇ ਹਾਂ ਅਸੀਂ। ਤੇ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਜ਼ਰੂਰ ਸਾਥ ਦਿੱਤਾ ਜਾਵੇ ਸਾਰਿਆਂ ਨਾਲ।
ਇਹ ਕਿੱਥੇ ਲੋਕੇਸ਼ਨ ਕਿੱਥੇ ਹੈਗੀ ਹੈ?
ਲੋਕੇਸ਼ਨ ਖੰਡੇ ਸਿੰਘ ਚੌਂਕ ਤੋਂ ਜਦੋਂ ਅੱਗੇ ਆਈਏ ਤੇ ਤੁੰਗਾਂ ਵਾਲਾ ਗੇਟ ਆਉਂਦਾ, ਤੁੰਗਾਂ ਵਾਲੇ ਗੇਟ ਤੋਂ ਥੋੜ੍ਹੀ ਜਿਹੀ ਅੱਗੇ ਆਈਏ ਦਸ ਕੁ ਕਦਮ ਤੇ ਲਿਕੁਇਡ ਹਾਰਡ ਹੈ ਨੀਚੇ, ਉਹਦੇ ਉੱਪਰ ਬੈਲਸਨ ਨਾਮ ਤੋਂ ਬੋਰਡ ਲੱਗੇ ਹੋਏ ਆ, ਲਾਈਟਿੰਗ ਹੋਈ ਹੋਈ ਆ ਤੇ ਉਹਦੇ ਜਸਟ ਸਾਹਮਣੇ ਰੇਤ ਬਜਰੀ ਵਾਲੇ ਹੈਗੇ ਆ, ਬਿਲਕੁਲ ਜਸਟ ਆਪੋਜ਼ਿਟ।
ਦੀਵਾਲੀ ਦਾ ਕੀ ਮੈਸੇਜ, ਵਧਾਈ ਦੇਣਾ ਸ਼ਹਿਰ ਵਾਸੀਆਂ ਨੂੰ?
ਮੈਂ ਦੀਵਾਲੀ ਵਾਸਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਇਹੋ ਮੈਸੇਜ ਦੇਵਾਂਗਾ ਕਿ ਕੋਈ ਵੀ ਵੀਰ ਭਰਾ, ਇਹ ਬਹੁਤ ਹੀ ਪਿਆਰਾ ਤਿਉਹਾਰ ਹੈ, ਇਹਦੇ ਉੱਤੇ ਬੁਰਾਈ ਤੇ ਜਿੱਤ ਹੋਈ ਸੀ ਅੱਛਾਈ ਦੀ, ਤੇ ਬੜੇ ਹੀ ਪਿਆਰ ਨਾਲ ਰਿਹੋ, ਕੋਈ ਕਿਸੇ ਨਾਲ ਝਗੜਾ ਨਾ ਕਰਿਓ, ਸੁੱਖੇ ਸਾਂਦੀ ਇਹ ਤਿਉਹਾਰ ਮਨਾਓ, ਪਟਾਕੇ ਚਲਾਓ, ਆਪਣੇ ਬੱਚਿਆਂ ਨੂੰ ਪਟਾਕਿਆਂ ਤੋਂ ਥੋੜ੍ਹਾ ਜਿਹਾ ਦੂਰ ਰੱਖੋ, ਬੱਚਿਆਂ ਦੇ ਨਾਲ ਖੜ੍ਹੇ ਰਹੋ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਨਾਲ ਵੀ ਉੱਚਾ ਲਫ਼ਜ਼ ਨਾ ਬੋਲੋ, ਇਹ ਬਹੁਤ ਹੀ ਪਿਆਰਾ ਤਿਉਹਾਰ ਹੈ। ਜੈ ਸ਼੍ਰੀ ਰਾਮ, ਹੈਪੀ ਦੀਵਾਲੀ।